ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਸਮੇਂ-ਸਮੇਂ ਤੇ ਜਿਹੜਾ ਆ ਅ, ਲੋਕੀ ਜਿਹੜੇ ਆ ਲੰਗਰ ਲਗਾ ਰਹੇ ਨੇ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ। ਅੱਜ ਅਸੀਂ ਰੇਲਵੇ ਰੋਡ ਤੇ ਖੜੇ ਆ, ਉੱਥੇ ਜਿਹੜਾ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਇੱਥੇ ਜਿਹੜੇ ਦੁੱਧ ਦਾ ਲੰਗਰ ਜਿਨ੍ਹਾਂ ਨੇ ਲਗਾਇਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸ਼ਹੀਦੀ ਦਿਹਾੜੇ ਨੂੰ ਲੈ ਕੇ ਉਹ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਿਕਰਮਜੀਤ ਸਿੰਘ। ਅਸੀਂ ਅੱਜ ਸਾਰਿਆਂ ਨੇ ਰਲ ਕੇ ਸੰਦਰਪੁਰਾ ਰੋਡ ਦੇ ਉੱਤੇ, ਰੇਲਵੇ ਰੋਡ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਉਹਨੂੰ ਮੁੱਖ ਰੱਖਦੇ ਹੋਏ ਅੱਜ ਦੁੱਧ ਦਾ ਲੰਗਰ ਜਿਹੜਾ ਵਾ ਸਾਰੀ ਸੰਗਤ ਨੇ ਰਲ ਕੇ ਲਾਇਆ ਵਾ ਔਰ ਇਸ ਤਰ੍ਹਾਂ ਹੀ ਪ੍ਰਮਾਤਮਾ ਕਿਰਪਾ ਕਰਦਾ ਰਹੇ ਤੇ ਲਾਉਂਦੇ ਰਹੀਏ ਦੁੱਧ ਲੰਗਰ।
ਸਰ, ਜਿਹੜਾ ਇਹ ਦੁੱਧ ਦਾ ਲੰਗਰ ਲਗਾਇਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜਾ ਚੱਲ ਰਿਹਾ?
ਇਹ ਲਗਭਗ ਸਾਡਾ ਜੀ ਦਸ ਵਜੇ ਤੋਂ ਸਟਾਰਟ ਕਰ, ਸਾਢੇ ਦਸ ਵਜੇ ਤੋਂ ਲੈ ਕੇ ਹੁਣ ਸ਼ਾਮੀ ਚਾਰ ਵੱਜ ਗਏ, ਤੇ ਉਹਦੀ ਕਿਰਪਾ ਹੋਏਗੀ ਚੱਲਦਾ ਰਹੇਗਾ।
ਬਹੁਤ ਸਾਰੇ ਸਰ ਨੌਜਵਾਨ ਜਿਹੜੇ ਆ ਤੁਹਾਨੂੰ ਦੇਖ ਰਹੇ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਸਾਰਿਆਂ ਨੂੰ ਸਿੱਖੀ ਨਾਲ ਜੁੜਨਾ ਚਾਹੀਦਾ ਔਰ ਸਿੱਖੀ ਨੂੰ ਯਾਦ ਰੱਖਣਾ ਚਾਹੀਦਾ।
ਸਾਡੇ ਨਾਲ ਹੋਰ ਵੀ ਭਾਈ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮਲਕੀਤ ਸਿੰਘ ਜੀ ਮੈਂ ਜੀ। ਅਸੀਂ ਅੱਜ ਲੰਗਰ ਸਵੇਰ ਤੋਂ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਅਸੀਂ ਲਗਾ ਰਹੇ ਹਾਂ ਜੀ। ਜਿੰਨਾ ਕੁ ਸਾਡੇ ਕੋਲ ਉਪਰਾਲਾ ਹੋਇਆ, ਅਸੀਂ ਸਾਰੀ ਸੰਗਤ ਨੇ ਸਾਰੇ ਰਲ ਕੇ ਸਾਰਾ ਲੰਗਰ ਲਗਾਇਆ ਜੀ ਅਸੀਂ। ਅਤੇ ਅਸੀਂ ਤਾਂ ਇਹ ਕਹਿੰਦੇ ਕਿ ਗੁਰੂ ਮਹਾਰਾਜ ਦੇ ਵਿੱਚ ਸਾਰਿਆਂ ਨਾਲ ਜੁੜ ਕੇ ਸਾਰਾ ਕੰਮ ਕਰਨਾ ਚਾਹੀਦਾ, ਠੀਕ ਹੈ ਜੀ। ਅਤੇ ਬਾਕੀ ਮਹਾਰਾਜ ਸਾਰਿਆਂ ਦੇ ਰੱਖ।
ਮੇਰੇ ਬੜੇ ਹੱਥ ਰੱਖੋ। ਹੋਰ ਵੀ ਸਾਡੇ ਨਾਲ ਭਾਈ ਸਾਹਿਬ ਖੜੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਇਹ ਕੀ ਕਹਿੰਦੇ ਨੇ ਸ਼ਹੀਦੀ ਦਿਹਾੜੇ ਲੈ ਕੇ। ਸਤਿ ਸ਼੍ਰੀ ਅਕਾਲ ਸਰ। ਆਜੋ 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 ਆਜੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਰ, ਸ਼ਹੀਦੀ ਦਿਹਾੜੇ ਤੇ ਲੰਗਰ ਚੱਲ ਰਿਹਾ ਸਵੇਰ ਦਾ ਦੁੱਧ ਦਾ, ਤੇ ਪਰਮਾਤਮਾ ਕਰੇ ਵੀ ਹਰ ਸਾਲ ਜਿਹੜਾ ਵਾ ਵੀ ਮਿਹਰ ਹੁੰਦੀ ਰਹੇ ਰੱਬ ਦੀ ਤੇ ਚੱਲਦਾ ਰਹੇ।
ਸਰ, ਬਹੁਤ ਜ਼ਿਆਦਾ ਸਰਦੀ ਹੈ ਤੇ ਲੋਕੀ ਜਿਹੜੇ ਆ ਦੁੱਧ ਲੰਗਰ ਛਕ ਰਹੇ, ਕੀ ਕਹਿਣਾ ਚਾਹੁੰਦੇ?
ਲੋਕੀ ਸਭ ਸੰਗਤਾਂ ਪਿਆਰ ਨਾਲ ਲੰਗਰ ਛਕ ਕੇ ਜਾ ਰਹੀਆਂ ਜੀ ਤੇ ਸ਼ਹੀਦੀ ਦਿਹਾੜੇ ਮਨਾ ਰਹੇ।
ਸ਼ਹੀਦੀ ਦਿਹਾੜੇ ਨੂੰ ਲੈ ਕੇ ਇੱਥੇ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਰਾਹਗੀਰ ਜਿਹੜੇ ਆ ਦੁੱਧ ਜਿਹੜੇ ਆ ਉਹ ਛਕ ਰਹੇ ਨੇ ਤੇ ਇੱਥੇ ਇੱਕ ਭਾਈ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਸ਼ਹੀਦੀ ਦਿਹਾੜੇ ਨੂੰ ਲੈ ਕੇ ਉਹ ਕੀ ਕਹਿੰਦੇ ਨੇ। ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕਹਿਣਾ ਕਿ ਜਿਹੜੇ ਸਭ ਤੋਂ ਠੰਡਾ ਦਿਨ ਸੀਗਾ, ਉਸ ਦਿਨ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਗਿਆ ਅਤੇ ਬਹੁਤ ਹੀ ਜਿਹੜੀ ਇਹ ਮਤਲਬ ਬਹੁਤ ਹੀ ਦੁੱਖਦਾਈ ਘਟਨਾ ਸੀ। ਇਹ ਜਦੋਂ ਤੱਕ ਅਸੀਂ ਰਹਾਂਗੇ, ਇਹ ਯਾਦ ਕਰਾਂਗੇ ਤੇ ਸਾਨੂੰ ਦੁੱਖ ਜ਼ਰੂਰ ਹੋਏਗਾ। ਮੈਂ ਤਾਂ ਇਹੀ ਕਹਿਣਾ ਕਿ ਮਾਤਾ ਗੁਜਰੀ ਦੇ ਲਾਲ ਜਦੋਂ ਨੀਹਾਂ 'ਚ ਖਲੋਏ, ਮੇਰੇ ਇਕੱਲੇ ਦੇ ਹੀ ਨਹੀਂ, ਨੈਣ ਸਭਨਾਂ ਦੇ ਰੋਏ, ਨੈਣ ਸਭਨਾਂ ਦੇ ਰੋਏ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਜਿਹੜੇ ਆ ਸੇਵਾਦਾਰ, ਜਿਨ੍ਹਾਂ ਨੇ ਕਿ ਦੁੱਧ ਦਾ ਲੰਗਰ ਲਗਾਇਆ। ਉਹ ਕਹਿੰਦੇ ਨੇ ਕਿ ਇੱਦਾਂ ਦੇ ਜਿਹੜੇ ਆ ਉਪਰਾਲੇ ਜਿਹੜੇ ਆ ਕੀਤੇ ਜਾਣੇ ਚਾਹੀਦੇ ਆ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।